ਗਲੀ ਤੇ ਇਹੋ ਦੱਸੀ ਸੀ ਕਿ ਗੁਰੂ ਘਰ ਵਾਲੀ ਗਲੀ ਹੈ, ਹਾਲੇ ਪਤਾ ਨਹੀਂ ਕਿੰਨੀ ਕੁ ਦੂਰ ਹੈ ਘਰ। ਚੱਲ ਦੇਖਦੀ ਹਾਂ, ਅੱਗੇ ਕੋਈ ਮਿਲਿਆ ਤੇ ਉਹਨੂੰ ਪੁੱਛਦੀ ਹਾਂ ਕਿ ਪ੍ਰੇਮ ਬਾਈ ਦਾ ਘਰ ਕਿੱਥੇ ਜੇ। ਇਹ ਦਰਵਾਜ਼ਿਆਂ ਵਾਲਾ ਚੌਂਕ ਤੇ ਆ ਗਿਆ ਹੈ। ਚੱਲ ਦੇਖਦੀ ਹਾਂ ਕਿੰਨੇ ਦਰਵਾਜ਼ੇ ਨੇ ਵਾਲਾ, ਇੱਕ, ਦੋ, ਤਿੰਨ। ਇਹ ਪਹਿਲਾ ਦਰਵਾਜ਼ਾ ਤੇ ਇਹੀ ਬਣਦਾ ਹੈ। ਚੱਲ ਆਵਾਜ਼ ਲਗਾ ਕੇ ਦੇਖਦੀ ਹਾਂ। ਬਾਬੂ ਜੀ, ਓ ਬਾਬੂ ਜੀ। ਸ਼ੁਕਰ ਹੈ ਚਾਚੂ ਚੰਦਰਭਾਨ ਦਾ ਫੋਨ ਆ ਗਿਆ ਤੇ ਮੈਂ ਜਾ ਕੇ ਆਵਾਂਗੀ ਰਾਹਪੁਰ ਬਾਈ ਪ੍ਰੇਮ ਕੇ ਘਰੇ। ਆ ਕਿਰਾਇਆ ਭਾੜਾ ਲੈ ਜਾਂਗੀ, ਕੁਛ ਮਿਲ ਗਿਆ ਤੇ ਚੜ ਜਾਵਾਂਗੀ, ਨਹੀਂ ਤੇ ਨਾਲ ਤੇ ਪਿੰਡ ਹੈ, ਤੁਰ ਕੇ ਚਲੀ ਜਾਵਾਂਗੀ। ਆ ਮੀਨਾ ਨੂੰ ਸਾਰਾ ਕੰਮ ਧੰਦਾ ਸਮਝਾ ਦੇਵਾਂਗੀ ਘਰੇ, ਬਾਬੂ ਦਾ ਖਿਆਲ ਰੱਖੀ। ਇੱਕ ਤੇ ਕੀ ਕਰਾਂ, ਮੀਨਾ ਨੂੰ ਵੀ ਇਕੱਲੀ ਛੱਡਣ ਨੂੰ ਘਰੇ ਜੀ ਨਹੀਂ ਕਰਦਾ ਤੇ ਮਜਬੂਰੀ ਹੋਈ ਪਈ ਏ, ਤੇ ਇਹ ਕੰਮ ਵੀ ਮੇਰੇ ਬਿਨਾਂ ਕੋਈ ਹੋਰ ਨਹੀਂ ਕਰ ਸਕਦਾ। ਚੱਲ ਅੱਜ ਤੇ ਜਾ ਕੇ ਆਉਣੀ ਹੈ। ਚੱਲ ਇੱਕ ਵਾਰੀ ਗੋਹਾ ਪਾਥੀ ਤੇ ਉਹਨੂੰ ਦੇਵਾਂ, ਅੱਗ ਉੱਗ ਬਾਲ ਲੇਗੀ, ਚਾਹ ਚੂ ਬਣਾ ਲੇਗੀ। ਮੀਨਾ ਨੂੰ ਦੇਖਾਂ ਕੀ ਕਰਦੀ ਪਈ ਹੈ ਮੀਨਾ। ਮੀਨਾ, ਇਹ ਮੀਨਾ, ਇਹ ਲੈ ਪਾਥੀਆਂ ਲਿਆਤੀਆਂ ਤੈਨੂੰ, ਅੱਗ ਉੱਗ ਬਾਲ ਕੇ ਚਾਹ ਚੂ ਬਣਾ ਲਈ ਤੇ ਬਾਬੂ ਜੀ ਦਾ ਨਾ ਪੂਰਾ ਖਿਆਲ ਰੱਖੀ।
ਹਾਂ ਬਹਿਨਾ।
ਮੈਂ ਤੈਨੂੰ ਦੱਸਦੀ ਹਾਂ ਗੱਲ, ਮੈਂ ਚੱਲੀ ਅੱਜ ਆ ਪਿੰਡ ਰਾਹਪੁਰ, ਜਿੱਥੇ ਘਰ ਨਹੀਂ ਹੈ, ਤੈਨੂੰ ਦੇਖ ਦਿਖਾਈ ਕਰਾਉਣੀ ਹੈ ਤੇਰੀ। ਮੈਂ ਬਾਈ ਪ੍ਰੇਮ ਕੇ ਘਰੇ ਜਾ ਕੇ ਆਉਣੀ ਹੈ, ਤੂੰ ਬਾਬੂ ਜੀ ਦਾ ਖਿਆਲ ਰੱਖੀ, ਰੋਟੀ ਰੋਟੀ ਬਣਾ ਕੇ ਖਾ ਲਈ ਟਾਈਮ ਨਾਲ, ਤੇ ਚਾਹ ਚੂ ਬਣਾ ਲਈ, ਤੇ ਬਾਲਣ ਲਿਆ ਦਿੱਤਾ ਏ ਮੈਂ ਤੈਨੂੰ।
ਕੋਈ ਗੱਲ ਨਹੀਂ ਬਹਿਨਾ, ਤੂੰ ਫਿਕਰ ਨਾ ਕਰ, ਮੈਂ ਰੱਖ ਲਵਾਂਗੀ ਖਿਆਲ।
ਹਾਂ, ਚੱਲ ਠੀਕ ਹੈ, ਫਿਕਰ ਤੇ ਮੈਨੂੰ ਹੋ ਜਾਂਦਾ ਏ। ਮੈਨੂੰ ਇਹ ਹੁੰਦਾ ਮੀਨਾ ਵਿਚਾਰੀ ਇਕੱਲੀ ਏ ਘਰੇ, ਕੀ ਕਰਾਂ ਮਜਬੂਰੀ ਏ, ਸਰਦਾ ਵੀ ਨਹੀਂ, ਬਾਹਰ ਅੰਦਰ ਦੇ ਕੰਮ ਤੇ ਮੈਨੂੰ ਕਰਨੇ ਪੈਂਦੇ ਨੇ। ਤੇ ਚੱਲ ਮੈਂ ਝੋਲਾ ਚੱਕਦੀ ਆਂ, ਕਿਰਾਇਆ ਭਾੜਾ ਇਹਦੇ ਵਿੱਚ ਹੀ ਪਿਆ ਏ। ਚੱਲ ਮੀਨਾ ਖਿਆਲ ਰੱਖੀ ਆਪਣਾ, ਤੇ ਮੈਂ ਜਾ ਆਵਾਂ, ਕੋਸ਼ਿਸ਼ ਕਰਾਂਗੀ ਮੈਂ ਜਲਦੀ ਮੁੜ ਆਵਾਂ, ਜੇ ਕੁਝ ਮਿਲ ਗਿਆ ਤੇ ਚੜ ਜਾਵਾਂਗੀ, ਨਹੀਂ ਤੇ ਤੁਰ ਕੇ ਜਾਵਾਂਗੀ ਫਿਰ।
ਹਾਂ ਹਾਂ ਬਹਿਨਾ। ਠੀਕ ਹੈ ਬਹਿਨਾ।
ਆ ਬੂਹਾ ਬੰਦ ਕਰ ਲਈ।
ਚਿੱਟੇ ਦਾ ਟੀਕਾ ਲਾਉਣ ਨਾਲ ਹੋਈ ਨੌਜਵਾਨ ਦੀ ਮੌਤ ਬਠਿੰਡਾ। ਆਹ ਲੈ, ਰੋਜ਼ ਨਵੀਂ ਤੋਂ ਨਵੀਂ ਖਬਰ ਸੁਣਦੇ ਹਾਂ। ਨੌਜਵਾਨਾਂ ਦਾ ਤਾਂ ਬੁਰਾ ਹਾਲ ਕਰਤਾ ਚਿੱਟੇ ਨੇ, ਬਹੁਤ ਮਾੜਾ ਕੰਮ ਹੈ, ਬਹੁਤ ਮਾੜਾ, ਬਹੁਤ ਘਰ ਪੱਟਤੇ ਨੇ। ਆਹ ਇੱਕ ਹੋਰ ਨੌਜਵਾਨ ਕਿਸੇ ਦਾ ਵਿਚਾਰਾ ਗੱਭਰੂ ਮੁੰਡਾ, ਮਾੜੀ ਗੱਲ ਹੈ ਵੀ। ਇਹ ਪਤਾ ਨਹੀਂ ਕਦੋਂ ਗੌਰਮੈਂਟ ਬੰਦ ਕਰੂਗੀ, ਕਦੋਂ ਆਉਣੋਂ ਹਟੂਗਾ, ਕਦੋਂ ਮੁੰਡੇ ਮਰਨੋਂ ਹਟਣਗੇ।
ਗਲੀ ਤੇ ਇਹੋ ਦੱਸੀ ਸੀ ਕਿ ਗੁਰੂ ਘਰ ਵਾਲੀ ਗਲੀ ਏ, ਹਾਲੇ ਪਤਾ ਨਹੀਂ ਕਿੰਨੀ ਕੁ ਦੂਰ ਹੈ ਘਰ। ਚੱਲ ਦੇਖਦੀ ਹਾਂ, ਅੱਗੇ ਕੋਈ ਮਿਲਿਆ ਤੇ ਉਹਨੂੰ ਪੁੱਛਦੀ ਹਾਂ ਕਿ ਪ੍ਰੇਮ ਬਾਈ ਦਾ ਘਰ ਕਿੱਥੇ ਜੇ ਹੈ।
ਇਹ ਬਾਬੂ ਜੀ ਬੈਠੇ, ਬਾਬੂ ਜੀ ਨੂੰ ਪੁੱਛਦੀ ਹਾਂ। ਬਾਬੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਭਾਈ।
ਬਾਬੂ ਜੀ ਮੈਂ ਤੇ ਇਹ ਪੁੱਛਦੀ ਸੀ, ਇਹ ਪ੍ਰੇਮ ਚੱਕੀ ਵਾਲੇ ਭਾਈ ਦਾ ਘਰ ਕਿੱਥੇ ਜੇ?
ਪ੍ਰੇਮ ਚੱਕੀ ਵਾਲੇ ਦਾ?
ਹਾਂ ਭਾਈ।
ਅੱਛਾ, ਤੂੰ ਕਿੱਥੋਂ ਆਈ ਆ ਭਾਈ?
ਇਹ ਮੈਂ ਤਾਂ ਲਾਗਲੇ ਪਿੰਡੋਂ ਆਈ ਹਾਂ।
ਅੱਛਾ।
ਮੈਨੂੰ ਤੇ ਕੋਈ ਜ਼ਰੂਰੀ ਕੰਮ ਸੀ ਬਾਈ ਤੱਕ।
ਅੱਛਾ, ਉਹਨਾਂ ਦਾ ਘਰ ਭਾਈ ਹੈਗਾ ਇੱਕ ਚੌਂਕ ਆਊਗਾ ਗਾਂ ਵੱਡਾ।
ਠੀਕ ਹੈ।
ਉਹ ਚੌਂਕ 'ਚ ਨਾ ਤਿੰਨ ਚਾਰ ਦਰਵਾਜ਼ੇ ਇੱਕੋ ਹੀ।
ਠੀਕ ਹੈ ਬਾਬੂ ਜੀ।
ਤੇ ਬਾਵਾ ਦੂਰ ਜਾ ਕੇ ਜਦੋਂ ਤੁਸੀਂ ਮੁੜ ਗਏ ਚੌਂਕ ਜਾ ਕੇ ਪੁੱਛ ਲਿਓ, ਪਹਿਲਾ ਦਰਵਾਜ਼ਾ ਉਸੇ ਦਾ ਹੀ ਹੈ ਪ੍ਰੇਮ ਚੱਕੀ ਵਾਲੇ ਦਾ।
ਚਲੋ ਠੀਕ ਹੈ ਬਾਬੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ। ਹੋਰ ਭਾਈ ਚਾਹ ਪਾਣੀ ਕੁੜੀਏ?
ਬਸ ਬਸ ਬਾਬੂ ਜੀ, ਜਿਉਂਦੇ ਵਸਦੇ ਰਹੋ, ਭਗਵਾਨ ਭਲਾ ਕਰੇ ਤੁਹਾਡਾ।
ਚੰਗਾ ਭਾਈ।
ਲੈ ਇਹ ਦਰਵਾਜ਼ਿਆਂ ਵਾਲਾ ਚੌਂਕ ਤੇ ਆ ਗਿਆ ਹੈ। ਚਲ ਦੇਖਦੀ ਹਾਂ ਕਿੰਨੇ ਦਰਵਾਜ਼ੇ ਨੇ ਵਾਲਾ। ਇੱਕ, ਦੋ, ਤਿੰਨ। ਇਹ ਪਹਿਲਾ ਦਰਵਾਜ਼ਾ ਤੇ ਇਹੀ ਬਣਦਾ ਹੈ। ਚਲ ਆਵਾਜ਼ ਲਗਾ ਕੇ ਦੇਖਦੀ ਹਾਂ। ਬਾਬੂ ਜੀ, ਓ ਬਾਬੂ ਜੀ,
ਆ ਕੌਣ ਆਇਆ ਗੇਟ 'ਚ?
ਬਾਬੂ ਜੀ ਦਰਵਾਜ਼ਾ ਖੋਲੋ।
ਆਉਣੇ ਆ ਭਾਈ।
ਉਹ ਆਉਂਦੇ ਆ ਬਾਬੂ ਜੀ। ਬਾਬੂ ਜੀ ਖੋਲੋ ਦਰਵਾਜ਼ਾ। ਸਤਿ ਸ੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਬੂ ਜੀ ਮੈਂ ਤੇ ਇਹ ਪੁੱਛਦੀ ਸੀ, ਇਹ ਪ੍ਰੇਮ ਚੱਕੀ ਵਾਲੇ ਭਾਈ ਦਾ ਘਰ ਇਹੀ ਹੈ ਨਾ?
ਹਾਂ ਹਾਂ ਭਾਈ, ਇਹੀ ਘਰ ਹੈਗਾ। ਭਾਈ ਤੁਸੀਂ ਤਾਰੋ?
ਆ ਹਾਂ ਬਾਬੂ ਜੀ, ਮੈਂ ਤੇ ਤਾਰੋ ਹਾਂ।
ਆਜੋ ਭਾਈ, ਆਜੋ, ਲੰਘਿਓ।
ਇਹੀ ਘਰ ਹੈ?
ਹਾਂ ਇਹੀ, ਆਜੋ ਆਜੋ।
ਹੋਰ ਤੇ ਬਾਬੂ ਜੀ ਠੀਕ ਠਾਕ ਰਹਿੰਦੇ ਹੋ?
ਹਾਂ ਠੀਕ ਹੈ, ਵਧੀਆ ਭਾਈ।
ਘਰ ਤੇ ਸੋਹਣਾ ਹੈ ਤੁਹਾਡਾ, ਖੁੱਲਾ ਖੁੱਲਾ ਹੈ।
ਚਲੋ ਭਾਈ, ਪ੍ਰਮਾਤਮਾ ਦੀ ਕਿਰਪਾ ਹੈ।
ਹੁਣ ਤੇ ਬਾਬੂ ਜੀ ਅਸੀਂ ਵੀ ਘਰ ਪਾ ਲਿਆ ਹੈ, ਝੁੱਗੀਆਂ ਝੋਪੜੀਆਂ 'ਚ ਨਹੀਂ ਰਹਿੰਦੇ।
ਚਲੋ ਚੰਗੀ। ਆ ਲਓ ਬੈਠੋ ਭਾਈ, ਜੜਾ ਲਾ ਮੈਂ।
ਮੈਂ ਤੇ ਥੱਲੇ ਹੀ ਬਹਿ ਜਾਣਾ ਸੀ, ਕਾਹਨੂੰ ਤੰਗ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਈ, ਮੰਜੇ ਤੇ ਬੈਠੋ, ਆਏ ਸੁੱਖ ਸਾਂਦ ਭਾਈ ਪਾਣੀ ਲਿਆ ਪਹਿਲਾਂ।
ਮੈਨੂੰ ਤੇ ਹੁਣ ਇਹ ਵੀ ਨਹੀਂ ਪਤਾ ਕਿ ਪ੍ਰੇਮ ਭਾਈ ਏ। ਮੈਂ ਤੇ ਬਾਬੂ ਜੀ ਬਾਬੂ ਜੀ ਕਹੀ ਜਾਂਦੀ। ਬਾਬੂ ਜੀ ਮੈਂ ਤੇ ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਹਾਂ ਦੱਸੋ ਭਾਈ।
ਪ੍ਰੇਮ ਭਾਈ ਕਿੱਥੇ ਹੈ? ਇਹ ਪ੍ਰੇਮ ਭਾਈ ਦਾ ਘਰ ਹੈ ਤੇ ਭਾਈ ਤੇ ਮੈਨੂੰ ਦਿਖਦਾ ਨਹੀਂ ਪਿਆ।
ਨਹੀਂ ਭਾਈ, ਮੈਂ ਹੀ ਹਾਂ ਪ੍ਰੇਮ।
ਉਹ ਬਾਬੂ ਜੀ ਬਾਬੂ ਜੀ ਕਰਦੀ ਪਈ ਹੈ, ਮੈਂ ਤੇ ਪਹਿਲੇ ਹੀ ਕਹਿਣ ਲੱਗੀ ਸਾਂ, ਹੁਣ ਤੇ ਮੈਂ ਭਾਈ ਬੋਲਾਂਗੀ, ਤੂੰ ਤੇ ਮੇਰਾ ਭਾਈ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਈ। ਆ ਮੈਨੂੰ ਆਪਣੇ ਚੰਦਰਭਾਨ ਨੇ ਦੱਸਿਆ ਸੀ ਤੁਹਾਡੇ ਬਾਰੇ।
ਅੱਛਾ, ਚੰਦਰਭਾਨ ਨਾਲ ਤੁਸੀਂ ਮਿਲਦੇ ਜੁਲਦੇ ਰਹਿੰਦੇ?
ਹਾਂ ਭਾਈ, ਸਾਡਾ ਖਾਸ ਬੰਦਾ ਹੀ ਹੈ ਉਹ।
ਬਹਿ ਜਾ ਬਾਈ। ਬਾਈ ਮੈਂ ਤੇ ਤੇਰੇ ਕੋਲ ਇੱਕ ਬੜਾ ਜ਼ਰੂਰੀ ਕੰਮ ਆਈ ਸੀ।
ਹਾਂ ਦੱਸੋ ਭਾਈ, ਕੋਈ ਗੱਲ ਨਹੀਂ, ਮੈਂ ਤੁਹਾਡੇ ਵੱਡੇ ਭਰਾਵਾਂ ਵਰਗਾ, ਜਿਹੜਾ ਕੰਮ ਮੇਰੇ ਲਾਇਕ ਹੈ ਮੈਂ ਤੁਹਾਡਾ ਕਰਾਂਗਾ।
ਚੱਲ ਜਿਉਂਦਾ ਵਸਦਾ ਰਹਿ ਬਾਈ, ਮੈਨੂੰ ਤੇਰੇ ਤੋਂ ਇਹ ਉਮੀਦ ਸੀ। ਗੱਲ ਪਤਾ ਕੀ ਹੈ ਬਾਈ, ਆ ਜਿਹੜੇ ਪਿੰਡ ਅਸੀਂ ਰਹਿੰਦੇ ਆ, ਕਿੰਨਾ ਟਾਈਮ ਹੋ ਗਿਆ ਸਾਨੂੰ ਉਸੇ ਪਿੰਡ ਬੈਠੇ, ਆ ਪਿੰਡ ਟਾਂਡੀਆਂ।
ਠੀਕ ਹੈ ਭਾਈ।
ਉੱਥੇ ਨਾ ਵਿਚਾਰਾ ਗੁਰਮੁਖ ਬਾਪੂ ਇਹ ਵਿਚਾਰਾ, ਉਹਦੀ ਕੁੜੀ ਇਹ ਵੀਰਾਂ। ਪਹਿਲਾਂ ਤਾਂ ਵਿਚਾਰੀ ਨੇ ਬੜੇ ਮੁਸ਼ਕਲਾਂ ਨਾਲ ਪਾਲੇ ਬੱਚਿਆਂ ਨੂੰ। ਉਹ ਇੱਕ ਭਗਤਾ ਹੈ ਉਹਦਾ ਮੁੰਡਾ, ਦੋ ਵਿਆਹ ਸੀ ਵਿਚਾਰੇ ਬਾਬੂ ਜੀ ਦੇ। ਭਗਤਾ ਵੱਡੀ ਦਾ ਮੁੰਡਾ ਹੈ ਤੇ ਛੋਟੀ ਦੀ ਵੀਰਾਂ ਹੈ ਵਿਚਾਰੀ। ਪਹਿਲਾਂ ਤਾਂ ਵਿਚਾਰੀ ਨੇ ਦੋਨੇ ਘਰ ਵਾਲੀਆਂ ਮਰ ਗਈਆਂ, ਵਿਚਾਰੇ ਨੇ ਬੜੀ ਮੁਸ਼ਕਲ ਨਾਲ ਬੱਚੇ ਪਾਲੇ, ਵਿਆਹ ਕੀਤਾ ਵਿਚਾਰੀ ਵੀਰਾਂ ਦਾ, ਚੰਗਾ ਘਰ-ਬਾਰ ਦੇਖਿਆ ਸੀ। ਪਰ ਕੀ ਕਰੇ ਕੋਈ, ਜਦੋਂ ਲੋਕਾਂ ਦੇ ਮਨ ਬਦਲਦੇ ਆ ਨਾ ਪਤਾ ਨਹੀਂ ਚੱਲਦਾ। ਉਹ ਵੀਰਾਂ ਦੇ ਘਰ ਵਾਲੇ ਨੂੰ ਮਿਲ ਗਈ ਸਰਕਾਰੀ ਨੌਕਰੀ, ਤੇ ਹੁਣ ਬੁੜੀ ਨੂੰ ਤੇ ਉਹਦੇ ਘਰ ਵਾਲੇ ਨੂੰ ਆ ਗਿਆ ਹੰਕਾਰ, ਤੇ ਹੁਣ ਕੁੜੀ ਦਾ ਸਮਾਨ ਚੁਕਾਤਾ ਵਿਚਾਰੀ ਦਾ, ਤੇ ਉਹ ਬੈਠੀ ਹੈ ਵਿਚਾਰੀ ਬਾਪੂ ਗੁਰਮੁਖ ਦੇ ਵਾਹ ਦੇ ਵਿੱਚ। ਵਿਚਾਰੀ ਦੀ ਐਡੀ ਸਾਰੀ ਗੁੜੀਆ ਏ, ਬਸ ਦੇਖਿਆ ਨਹੀਂ ਜਾਂਦਾ ਉਹਨਾਂ ਦਾ ਹਾਲ ਮੇਰੇ ਤੋਂ। ਤੇ ਬੁੱਢੀ ਨੂੰ ਪਤਾ ਹੁਣ ਕੀ ਹੋਇਆ? ਬੁੱਢੀ ਕਹਿੰਦੀ ਹੈ ਕਿ ਮੇਰੇ ਮੁੰਡੇ ਦਾ ਜਲਦੀ ਜਲਦੀ ਹੋਰ ਵਿਆਹ ਹੋ ਜੀ।
ਇਹ ਤਾਂ ਭਾਈ ਬਹੁਤ ਮਾੜਾ ਕਰ ਰਹੇ।
ਤੇ ਮਾੜਾ ਤਾਂ ਹੈ ਹੀ ਹੈ ਬਾਈ, ਐਦੂ ਮਾੜਾ ਕੀ ਹੋਏਗਾ ਕਿਸੇ ਦੀ ਧੀ ਭੈਣ ਨੂੰ ਇੰਨਾ ਦੁੱਖ ਦੇਣਾ। ਉਹ ਵਿਚਾਰਾ ਬਾਬੂ ਜੀ ਮੈਨੂੰ ਜਦੋਂ ਵੀ ਮਿਲਦਾ ਹੈ ਰਸਤੇ ਦੇ ਵਿੱਚ ਬੜਾ ਰੋਂਦਾ ਹੈ ਮੇਰੇ ਕੋਲ, ਮੇਰੇ ਤੋਂ ਤਾਂ ਸੱਚੀ ਵੇਖਿਆ ਨਹੀਂ ਜਾਂਦਾ।
ਦੇਖਿਆ ਭਾਈ ਫਿਰ ਕਿੱਥੇ ਜਾਂਦਾ ਹੈ, ਧੀਆਂ ਦਾ ਦੁੱਖ ਹੀ ਹੈ ਜੇ। ਉਹਦਾ ਵੈਸੇ ਭਾਈ ਮੈਨੂੰ ਚੰਦਰਭਾਨ ਨੇ ਦੱਸ ਹੀ ਦਿੱਤਾ ਸੀਗਾ ਵੀ ਆਪਣੀ ਤਾਰੋ ਆਊਗੀ ਤੇਰੇ ਕੋਲੇ, ਜਿਹੜਾ ਉਹਦਾ ਕੋਈ ਕੰਮ ਹੋਇਆ, ਜਿਹੜਾ ਕੁਛ ਤੈਨੂੰ ਕਹੂਗੀ ਉਹੀ ਕੰਮ ਤੂੰ ਉਹਦਾ ਕਰ ਦੇ ਵਿਚਾਰ।
ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਤੋਂ ਨਹੀਂ ਵੀ ਆਇਆ ਗਿਆ ਤੇ ਕਿਹੜੀ ਗੱਲ ਏ, ਉਹ ਨਾ ਥੋੜਾ ਬਿਮਾਰ ਠਿਮਾਰ ਜੇ ਰਹਿੰਦੇ ਨੇ ਵਿਚਾਰੇ, ਆਪਾਂ ਉਹਨਾਂ ਨੂੰ ਪਰੇਸ਼ਾਨ ਕਰਨਾ ਵੀ ਨਹੀਂ।
ਹਾਂ ਠੀਕ ਹੈ।
ਬਾਈ ਮੈਂ ਤੈਨੂੰ ਦੱਸਦੀ ਹੁਣ ਅਸਲੀ ਗੱਲ ਹੈ ਕੀ, ਉਹ ਜਿਹੜੀ ਬੁੱਢੀ ਹੈ ਨਾ, ਉੱਥੋਂ ਦਾ ਇੱਕ ਵਿਕਰ ਵਿਚੋਲਾ, ਉਹ ਵੀ ਬੜਾ ਚੰਗਾ ਬੰਦਾ ਹੈ ਵਿਚਾਰਾ, ਮੈਨੂੰ ਤੇ ਸੱਚੀ ਬੜਾ ਚੰਗਾ ਲੱਗਦਾ ਹੈ ਵਿਚਾਰਾ। ਉਹ ਬੁੱਢੀ ਜਾਂਦੀ ਹੈ ਵਿਕਰ ਵਿਚੋਲੇ ਕੋਲੇ ਤੇ ਉਹਨੂੰ ਪੈਸੇ ਵੀ ਦੇ ਦਿੱਤੇ, ਕਹਿੰਦੀ ਜਲਦੀ ਜਲਦੀ ਨਾ ਮੇਰੇ ਮੁੰਡੇ ਦਾ ਹੋਰ ਵਿਆਹ ਕਰਵਾ। ਤੇ ਮੈਨੂੰ ਤੇ ਹੋ ਗਿਆ ਫਿਕਰ ਕਿ ਆਪਣੇ ਮੁੰਡੇ ਦਾ ਹੋਰ ਵਿਆਹ ਨਾ ਕਰਦੀ, ਵਿਚਾਰੀ ਵੀਰਾਂ ਉੱਦਾਂ ਹੀ ਰਹਿ ਜਾਣੀ ਹੈ। ਤੇ ਮੈਂ ਤੇ ਹੁਣ ਇੱਕ ਸਕੀਮ ਲਾਈ ਹੈ ਬਾਈ, ਮੈਂ ਤੇ ਬੁਲਾਈ ਆਪਣੇ ਮਾਮੂ ਦੀ ਕੁੜੀ ਕਿ ਬੁੱਢੀ ਆਪਣੇ ਮੁੰਡੇ ਦਾ ਕਿਤੇ ਹੋਰ ਵਿਆਹ ਨਾ ਕਰ ਸਕੇ। ਮੈਂ ਹੁਣ ਨਾ ਵਿਕਰ ਵਿਚੋਲੇ ਨੂੰ ਇਹ ਕਿਹਾ ਏ ਕਿ ਤੂੰ ਬੁੱਢੀ ਨੂੰ ਕਹਿ ਕਿ ਕੱਲੀ ਕੱਲੀ ਕੁੜੀ ਏ, ਜ਼ਮੀਨ ਜਾਇਦਾਦ ਵੀ ਆਉਂਦੀ ਏ, ਤੇ ਤੈਨੂੰ ਕੁੜੀ ਮੈਂ ਹੋਰ ਦਿਖਾਉਣਾ, ਕਿਉਂਕਿ ਬੁੱਢੀ ਏ ਲਾਲਚੀ, ਬੁੱਢੀ ਨੂੰ ਤੇ ਬਸ ਪੈਸਾ ਜ਼ਮੀਨ ਚਾਹੀਦੀ ਏ। ਤੇ ਮੈਂ ਮਾਮੂ ਦੀ ਕੁੜੀ ਨੂੰ ਬੁਲਾਇਆ, ਉਹਦੀ ਮੈਂ ਦੇਖ ਦਿਖਾਈ ਕਰਾਉਣੀ ਏ, ਤਾਂ ਮੈਂ ਆਪਣੇ ਘਰੇ ਆਈ ਹਾਂ। ਤੂੰ ਹੁਣ ਮੈਨੂੰ ਦੱਸ ਬਾਈ, ਆਪਣੇ ਘਰੇ ਦੇਖ ਦਿਖਾਈ ਕਰਾ ਦਈਏ ਮੀਨਾ ਦੀ?
ਹਾਂ ਭਾਈ ਜ਼ਰੂਰ ਕਰਾਵਾਂਗੇ। ਜਦੋਂ ਤੂੰ ਗੱਡੀਆਂ ਵਾਲੀ ਹੋ ਕੇ ਉਹ ਕੁੜੀ ਦੇ ਭਲੇ ਵਾਸਤੇ ਇੰਨਾ ਸੋਚ ਰਹੀ ਹੈ, ਸਾਡਾ ਹੀ ਫਰਜ਼ ਬਣਦਾ ਅਸੀਂ ਤੇਰਾ ਸਾਥ ਦੇਵਾਂਗੇ। ਜਿਹੜਾ ਕੰਮ ਤੂੰ ਜਿਵੇਂ ਕਹੀਂ ਆਪਾਂ ਉਵੇਂ ਹੀ ਕਰ ਲਾਂਗੇ।
ਜਿਉਂਦਾ ਵਸਦਾ ਰਹਿ ਬਾਈ, ਇਹ ਤੇ ਤੂੰ ਬੜਾ ਚੰਗਾ ਕੀਤਾ ਸੱਚੀ, ਹੈ ਤੇ ਪੁੰਨ ਦਾ ਕੰਮ ਹੀ। ਉਹ ਵਿਚਾਰੀਆਂ ਨਾ ਮਾਵਾਂ ਦੀਆਂ ਵੇਖੀਆਂ ਨਹੀਂ ਜਾਂਦੀਆਂ, ਤੇ ਉਹ ਵਿਚਾਰਾ ਬਜ਼ੁਰਗ ਦੇਖ ਲਓ ਬੁੱਢੇ ਬਾਰੇ ਰੋਂਦਾ ਫਿਰਦਾ ਏ ਗਲੀਆਂ ਦੇ ਵਿੱਚ। ਇੱਕ ਮੈਂ ਤੁਹਾਨੂੰ ਕੀ ਦੱਸਾਂ, ਇਹ ਮੁੰਡਾ ਤੇ ਉਹਦਾ ਭਗਤ ਏ, ਨਾ ਵੀ ਭਗਤ ਏ, ਵੈਸੇ ਵੀ ਰੱਬ ਦਾ ਭਗਤ ਏ। ਉਹਦੇ ਘਰ ਵਾਲੀ ਹੈ ਨਾ, ਉਹ ਤੇ ਸੱਚੀ ਬੜੀ ਕਪੱਤੀ ਏ, ਵਿਚਾਰੀ ਵੀਰਾਂ ਨੂੰ ਨਾ ਰੋਟੀ ਨਹੀਂ ਖਾਣ ਦਿੰਦੀ, ਦਿਨ ਰਾਤ ਲੜਾਈ ਕਰਦੀ ਰਹਿੰਦੀ ਏ ਉਹਦੇ ਨਾਲ।
ਇਹ ਤਾਂ ਭਾਈ ਘਰ ਘਰ ਇੱਕੋ ਹੀ ਰੋਟੀ ਵੇਲਾ ਹੈ। ਜਿੱਥੇ ਕਿਤੇ ਜਨਾਨੀ ਦੀ ਚੱਲਦੀ ਹੈ, ਜਿਹੜੀ ਚੱਕਵੀਂ ਦੇ ਵਾਲੀ ਤੇਜ਼ ਜਨਾਨੀ ਹੁੰਦੀ ਹੈ, ਉਹ ਸਾਰੇ ਘਰ ਨੂੰ ਹੀ ਚੱਕਰਾਂ 'ਚ ਪਾਈ ਰੱਖਦੀ ਹੈ। ਉਹ ਆਪਦੀ ਮਰਜ਼ੀ ਪਕਾਉਂਦੀ ਹੋਣੀ ਹੈ ਤੇ ਉਹ ਦੋਨੇ ਪਿਆਰੇ ਪਿਓ ਪੁੱਤ ਨਰਮ ਹੋਣਗੇ।
ਉਹ ਡਰਾ ਧਮਕਾ ਕੇ ਰੱਖਦੀ ਉਹਨਾਂ ਨੂੰ।
ਇਹੀ ਤੇ ਗੱਲ ਹੈ ਬਾਈ, ਉਹ ਤੇ ਬੜਾ ਡਰਾ ਧਮਕਾ ਕੇ ਰੱਖਦੀ। ਚੱਲ ਇਹ ਭਗਤਾ ਵੀ ਖੇਤ ਚਲਾ ਜਾਂਦਾ ਹੈ, ਵਿਚਾਰੇ ਬਾਬੂ ਜੀ ਤੜਫਦਾ ਹੈ ਆਪਣੀ ਗੁੜੀਆਂ ਨੂੰ ਵੇਖ ਵੇਖ ਕੇ। ਉਹ ਵੀਰਾਂ ਨਾਲ ਤੇ ਬਸ ਪੁੱਛੋ ਹੀ ਨਾ, ਵਿਚਾਰੀ ਨਾਲ ਬੜਾ ਬੁਰਾ ਹਾਲ ਕਰਦੀ ਹੈ।
ਇਹੀ ਤਾਂ ਭਾਈ ਫਿਰ ਧੀਆਂ ਦਾ ਦੁੱਖ ਹੈ, ਤਾਂਹੀਓ ਲੋਕ ਆਪਣੇ ਹੁਣ ਧੀਆਂ ਜੰਮਣੋਂ ਡਰਦੇ ਨੇ।
ਸਹੀ ਗੱਲ ਏ ਬਾਈ, ਇਹ ਧੀਆਂ ਹੋਣ ਤੇ ਸੁਖੀ ਹੋਣ, ਨਹੀਂ ਤੇ ਨਾ ਰੱਬ ਦੇਵੇ ਹੀ ਨਾ। ਧੀ ਤੇ ਸੁਖੀ ਹੋਣੀ ਚਾਹੀਦੀ ਹੈ ਹਰ ਬੰਦੇ ਦੀ। ਇਹ ਬਾਪੂ ਗੁਰਮੁਖ ਦੇਖ ਲਓ ਵਿਚਾਰਾ, ਕੋਈ ਜ਼ਿੰਦਗੀ ਥੋੜੀ ਹੈ ਉਹਦੀ, ਜਿਉਣ ਥੋੜੀ ਹੈ, ਬਸ ਇੱਕ ਜ਼ਿੰਦਗੀ ਜਿਉਂ ਰਿਹਾ ਹੈ ਵਿਚਾਰਾ।
ਹੋਰ ਭਾਈ ਤਾਰੋ, ਗਰੀਬ ਬੰਦਾ ਇੱਕ ਵਾਰੀ ਤਾਂ ਕੁੜੀ ਨੂੰ ਮਸਾਂ ਵਿਆਹੁੰਦਾ ਹੈ, ਤੇ ਜਦੋਂ ਉਹੀ ਵਿਚਾਰੀ ਘਰੇ ਆ ਕੇ ਬਾਹਰ 'ਚ ਬਹਿ ਜੇ, ਗਰੀਬ ਬੰਦੇ ਵਾਸਤੇ ਤਾਂ ਬਹੁਤ ਔਖਾ ਹੋ ਜਾਂਦਾ, ਬੰਦੇ ਦਾ ਤਾਂ ਲੱਕ ਹੀ ਟੁੱਟ ਜਾਂਦਾ।
ਇਹ ਤੇ ਗੱਲ ਬਾਈ ਤੇਰੀ ਸਹੀ ਹੈ, ਤਾਂ ਹੀ ਤੇ ਮੈਥੋਂ ਗੁਰਮੁਖ ਬਾਪੂ ਦਾ ਦੁੱਖ ਵੇਖਿਆ ਨਹੀਂ ਜਾਂਦਾ। ਬਾਈ ਮੈਨੂੰ ਇਹ ਤੇ ਦੱਸ, ਇਹ ਆਪਣੇ ਘਰੇ ਹੋਰ ਕੌਣ ਕੌਣ ਰਹਿੰਦਾ ਹੈ?
ਘਰੇ ਭਾਈ ਤਾਰੋ ਬੇਟੀ ਤਾਂ ਆਪਣੀ ਵਿਆਹੀ ਹੋਈ ਹੈ, ਮੁੰਡਾ ਬਾਹਰ ਕੈਨੇਡਾ ਰਹਿੰਦਾ ਹੈ। ਬਸ ਅਸੀਂ ਤਾਂ ਘਰੇ ਦੋਨੇ ਜੀ ਹਾਂ।
ਚੱਲ ਠੀਕ ਹੈ ਬਾਈ, ਮੈਂ ਤੇ ਇਹ ਕਹਿਣੀ ਆ, ਇਹ ਗੱਲ ਦੀ ਕਿਸੇ ਨੂੰ ਭਿਣਕ ਨਾ ਲੱਗੇ।
ਨਾ ਭਾਈ, ਅਸੀਂ ਇਹ ਗੱਲ ਕਿਸੇ ਕੋਲ ਨਹੀਂ ਕਰਦੇ, ਆਪਾਂ ਇਹ ਗੱਲ ਦੀ ਚੋਰੀ ਰੱਖਣੀ ਹੈ।
ਹਾਂ, ਪਿੰਡ 'ਚ ਵੀ ਕਿਸੇ ਕੋਲੇ ਨਾ ਗੱਲ ਕਰਿਓ।
ਨਹੀਂ ਨਹੀਂ ਭਾਈ, ਇਸ ਗੱਲੋਂ ਤੁਸੀਂ ਬੇ- ਬੇਫਿਕਰ ਰਹੋ।
ਇੱਕ ਬਾਈ ਮੈਂ ਤੈਨੂੰ ਹੋਰ ਗੱਲ ਦੱਸਦੀ ਹਾਂ, ਮੀਨਾ ਦੀ ਦੇਖ ਦਿਖਾਈ ਕਰਾਵਾਂਗੇ ਨਾ, ਮੈਂ ਤੇ ਉਸ ਦਿਨ ਆ ਨਹੀਂ ਸਕਦੀ। ਪਤਾ ਕਿਉਂ ਨਹੀਂ ਆਉਣਾ ਮੈਂ? ਉਹ ਬੁੱਢੀ ਹੈ ਨਾ, ਮੈਂ ਤੇ ਉਸ ਬੁੱਢੀ ਨਾਲ ਸਿੱਧੀ ਟੱਕਰ ਲੈ ਲਈ ਸੀ ਘਰੇ ਜਾ ਕੇ, ਮੈਨੂੰ ਤੇ ਉਹ ਜਾਣਦੀ ਏ। ਉਸ ਦਿਨ ਆਏਗਾ ਬਿੱਕਰ ਵਿਚੋਲਾ ਤੇ ਮੈਂ ਬਿੱਕਰ ਵਿਚੋਲੇ ਨੂੰ ਭੇਜਾਂਗੀ।
ਨਹੀਂ ਕੋਈ ਗੱਲ ਨਹੀਂ ਭਾਈ, ਬਿੱਕਰ ਨੂੰ ਭੇਜ ਦਿਓ।
ਬਸ ਠੀਕ ਹੈ ਬਾਈ, ਇਹ ਤੂੰ ਹਾਮੀ ਭਰਤੀ ਨਾ, ਮੇਰਾ ਤਾਂ ਸੱਚੀ ਫਿਕਰ ਮੁੱਕ ਗਿਆ।
ਨਹੀਂ ਭਾਈ, ਤੁਸੀਂ ਬੇਫਿਕਰ ਰਹੋ, ਅਸੀਂ ਪੂਰੀ ਤਸੱਲੀ ਨਾਲ ਕੰਮ ਕਰਾਂਗੇ ਆਪਾਂ ਇਹ।
ਚੱਲ ਠੀਕ ਹੈ ਬਾਈ, ਹੁਣ ਫਿਰ ਮੈਂ ਚੱਲਦੀ ਹਾਂ ਤੇ ਬਿੱਕਰ ਵਿਚੋਲੇ ਨੂੰ ਭੇਜਾਂਗੀ। ਤੁਸੀਂ ਆਪੇ ਜ਼ਿੰਮੇਵਾਰੀ ਨਾਲ ਇਹ ਸਾਰਾ ਕੰਮ ਕਰ ਦਿਓ, ਮੇਰੀ ਤੇ ਮਜਬੂਰੀ ਹੈ, ਮੈਂ ਨਹੀਂ ਆ ਸਕਦੀ।
ਬਾਈ ਜੇ ਬਾਈ ਚਾਹ ਪੀ ਕੇ ਜਾਇਓ।
ਬਸ ਬਾਈ, ਚਾਹ ਨੂੰ ਤੇ ਕੀ ਹੈ, ਪਾਣੀ ਦੀ ਘੁੱਟ ਪੀ ਲਈ ਹੈ, ਚਾਹ ਮੈਂ ਘਰੇ ਜਾ ਕੇ ਪੀਵਾਂਗੀ, ਮੇਰੇ ਕੋਲ ਜ਼ਿਆਦਾ ਟਾਈਮ ਨਹੀਂ, ਮੈਂ ਬੜੇ ਕੰਮ ਕਰਨੇ ਨੇ। ਇਹ ਵਿਚਾਰੇ ਵੀਰਾਂ ਦਾ ਨਾ ਆਪਾਂ ਰਲ ਮਿਲ ਕੇ ਸਾਰਿਆਂ ਨੇ ਮਸਲਾ ਹੱਲ ਕਰਨਾ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ ਭਾਈ, ਆਪਾਂ ਰਲ ਕੇ ਸਾਰੇ ਕਰਾਂਗੇ।
ਚੱਲ ਠੀਕ ਹੈ ਬਾਈ, ਹੁਣ ਮੈਂ ਚੱਲਦੀ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਐਦਾਂ ਦੀ ਗੱਲ ਨਹੀਂ ਹੈ, ਦੁਨੀਆ ਦੇ ਵਿੱਚ ਚੰਗੇ ਇਨਸਾਨ ਵੀ ਬੜੇ ਨੇ। ਇਹ ਤੇ ਵਿਚਾਰੀ ਵੀਰਾਂ ਦੀ ਕਿਸਮਤ ਹੀ ਮਾੜੀ ਹੈ, ਉਹਨੂੰ ਮਾੜੇ ਬੰਦੇ ਟੱਕਰ ਗਏ ਨੇ ਵਿਚਾਰੀ ਨੂੰ। ਕਿੰਨੀ ਸ਼ਰੀਫ ਕੁੜੀ ਸੀ। ਇਹ ਝੋਲਾ ਤੇ ਚੱਕ ਲਵਾਂ ਮੈਂ। ਚੱਲ ਸ਼ੁਕਰ ਹੈ ਭਗਵਾਨ ਦਾ, ਕੋਈ ਮਸਲਾ ਤੇ ਹੱਲ ਹੋਇਆ। ਹੁਣ ਤੇ ਮੈਨੂੰ ਲੱਗਦਾ ਨਾ ਵੀਰਾਂ ਦਾ ਹੱਲ ਹੋ ਹੀ ਜਾਏਗਾ ਵਿਚਾਰੀ ਦਾ।
ਵਾਹ ਓਏ ਰੱਬਾ, ਤੇਰੇ ਵੀ ਕਿਹੇ ਜਿਹੇ ਰੰਗ ਨੇ। ਕਿੱਥੇ ਤਾਂ ਤਾਰੂ ਵਰਗੇ ਚੰਗੇ ਲੋਕ ਨੇ ਤੇ ਕਿੱਥੇ ਉਹ ਦਾਜ ਦੇ ਲਾਲਚੀ ਜਿਹੜੇ ਆਪਦੀ ਨੂੰਹ ਨੂੰ ਤੰਗ ਕਰਦੇ ਨੇ। ਤੇਰੀ ਕੁਦਰਤ ਦਾ ਵੀ ਕਿਸੇ ਨੇ ਭੇਦ ਨਹੀਂ ਪਾਇਆ।
ਇਹ ਦੇਖਦੀ ਹਾਂ ਵਿਚਾਰੀ ਮੀਨਾ ਨੇ ਪਤਾ ਨਹੀਂ ਮੇਰੇ ਪਿੱਛੋਂ ਚਾਹ ਚੂ ਪੀਤੀ ਹੋਏਗੀ ਕਿ ਨਹੀਂ। ਮੀਨਾ,
ਆ ਗਈ ਭੈਣਾ?
ਮੈਂ ਤੇ ਆ ਗਈ। ਹੋਰ ਤੇ ਠੀਕ ਰਹੀ ਤੂੰ ਮੇਰੇ ਪਿੱਛੋਂ?
ਹਾਂ ਹਾਂ ਭੈਣਾ।
ਚਾਹ ਚੂ ਪੀ ਲਈ ਸੀ?
ਹਾਂ ਹਾਂ।
ਤੇ ਬਾਬੂ ਜੀ ਨੂੰ ਦੇਤੀ ਸੀ ਚਾਹ?
ਹਾਂ ਹਾਂ, ਬਾਬੂ ਜੀ ਨੂੰ ਦੇਤਾ ਸੀ ਟਾਈਮ ਨਾਲ ਚਾਹ ਪਾਣੀ।
ਚੱਲ ਇਹ ਤੇ ਚੰਗਾ ਕੀਤਾ। ਆ ਜਾ ਮੀਨਾ, ਇਹ ਗੁੱਟ ਪਾਣੀ ਦੀ ਦੇ ਮੈਨੂੰ, ਫਿਰ ਦੱਸਦੀ ਆ ਤੈਨੂੰ ਸਾਰੀ ਗੱਲ। ਹੈ ਮੀਨਾ, ਪਾਣੀ ਦੀ ਘੁੱਟ ਲੈ ਕੇ ਆ।
ਚੱਲ ਸ਼ੁਕਰ ਏ, ਬਕਾਈ ਨਹੀਂ ਹੋਈ ਮੇਰੀ, ਜੋ ਕੰਮ ਗਈ ਸੀ ਉਹਦਾ ਮਸਲਾ ਹੱਲ ਹੋ ਗਿਆ।
ਬਹਿਨਾ, ਘਰ ਦਾ ਹੱਲ ਹੋ ਗਿਆ?
ਹੱਲ ਤੇ ਹੋ ਗਿਆ ਮੀਨਾ। ਉਹ ਤੇ ਬੜਾ ਬਾਈ ਚੰਗਾ ਏ, ਜਿਹਦਾ ਘਰ ਏ ਨਾ ਪ੍ਰੇਮ ਚੱਕੀ ਵਾਲਾ, ਬੜਾ ਚੰਗਾ ਬੰਦਾ ਏ। ਉਹਨੇ ਤੇ ਦਲੇਰੀ ਦਿੱਤੀ ਏ ਮੈਨੂੰ ਪੂਰੀ। ਕਹਿੰਦਾ ਕੋਈ ਗੱਲ ਨਹੀਂ ਭੈਣੇ, ਤੂੰ ਫਿਕਰ ਨਾ ਕਰ। ਮੈਂ ਤੇ ਉਹਨੂੰ ਇਹ ਵੀ ਕਹਿਤਾ, ਮੈਂ ਕਿਹਾ ਵੀਰੇ ਮੇਰੀ ਤੇ ਮਜਬੂਰੀ ਏ, ਮੈਂ ਤੇ ਆ ਨਹੀਂ ਸਕਣੀ, ਆ ਬਿੱਕਰ ਵਿਚੋਲਾ ਆਏਗਾ ਮੀਨਾ ਦੇ ਨਾਲ। ਕਹਿੰਦਾ ਕੋਈ ਗੱਲ ਨਹੀਂ, ਮੇਰੀ ਪੂਰੀ ਜ਼ਿੰਮੇਵਾਰੀ ਏ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਉਹ ਬੁੱਢੀ ਨਾਲ ਤੇ ਮੇਰਾ ਪੰਗਾ ਪੈ ਗਿਆ ਸੀ, ਮੈਨੂੰ ਤੇ ਉਹ ਜਾਣਦੀ ਏ।
ਚਲੋ ਚੰਗਾ ਹੋਇਆ।
ਚੰਗਾ ਤੇ ਹੋਇਆ, ਹੁਣ ਤੇ ਬਸ ਮੇਰਾ ਫਿਕਰ ਲੱਥ ਗਿਆ ਏ। ਮੈਨੂੰ ਇਹ ਹੈ ਵਿਚਾਰੀ ਵੀਰਾਂ ਦਾ ਹੱਲ ਹੋ ਜੇ। ਚਲ ਉਹ ਆਪਣੇ ਮੁੰਡੇ ਦਾ ਹੋਰ ਵਿਆਹ ਨਾ ਕਰ ਲੇ ਬੁੱਢੀ ਕਿਤੇ, ਉਹਨੂੰ ਟਾਲ ਮਟੋਲ ਤੇ ਕਰਨੀ ਹੋਏ। ਵੈਸੇ ਤੇ ਮੈਂ ਬਿੱਕਰ ਵਿਚੋਲੇ ਨੂੰ ਵੀ ਕਹਿ ਦਿੱਤਾ ਸੀ ਕਿ ਬੁੱਢੀ ਨੂੰ ਤੂੰ ਲਾਰਾ ਲੱਪਾ ਲਾਈ ਰੱਖੀ, ਰਿਸ਼ਤਾ ਨਾ ਕਰਵਾਈ। ਉਹ ਵੀ ਵਿਚਾਰਾ ਚੰਗਾ ਬੰਦਾ ਏ ਜਿਹੜਾ ਬੁੱਢੀ ਨੂੰ ਰੋਕੀ ਬੈਠਾ ਹਲੇ ਤੱਕ, ਨਹੀਂ ਤੇ ਬੁੱਢੀ ਬੜੀ ਪੱਤੀ ਏ ਸੱਚੀ।
ਹੇ ਬਹਿਣਾ, ਮੈਨੂੰ ਤਾਂ ਡਰ ਜਿਹਾ ਹੀ ਲੱਗੀ ਜਾਂਦਾ ਏ। ਜੇ ਤੂੰ ਹੁੰਦੀ ਤਾਂ ਵਧੀਆ ਸੀ, ਹੁਣ ਮੈਂ ਇਕੱਲੀ ਹੋਵਾਂਗੀ, ਪਤਾ ਨਹੀਂ ਕੀ ਹੋਊ ਕੀ ਨਾ ਹੋਊ।
ਇਹ ਮੀਨਾ ਤੂੰ ਫਿਕਰ ਕਿਉਂ ਕਰਦੀ ਏ? ਇਹ ਬਿੱਕਰ ਵਿਚੋਲਾ ਹੈ ਨਾ ਤੇ ਪ੍ਰੇਮ ਬਾਈ ਬੜੇ ਜ਼ਿੰਮੇਵਾਰ ਬੰਦੇ ਨੇ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਭਲਾ ਤੂੰ ਆਪ ਸੋਚ, ਮੈਂ ਤੈਨੂੰ ਬਿਨਾਂ ਭਰੋਸੇ ਵਾਲੇ ਬੰਦਿਆਂ ਨਾਲ ਥੋੜਾ ਭੇਜਾਂਗੀ।
ਹਾਂ ਬਹਿਣਾ, ਇਹ ਤਾਂ ਹੈ, ਮੈਨੂੰ ਯਕੀਨ ਹੈ ਤੇਰੇ ਤੇ।
ਹੇ ਮੀਨਾ, ਤਾਂ ਹੀ ਤੇ ਕਹਿਨੀ ਆ ਫਿਕਰ ਨਾ ਕਰ। ਚੱਲ ਮੀਨਾ ਤੂੰ ਏਦਾਂ ਕਰ, ਉਹ ਨਾ ਬੱਠਲ ਦੇ ਵਿੱਚ ਤੱਕਲੇ ਖੁਰਚਣੇ ਰੱਖ ਦੇ, ਕਿੰਨੇ ਦਿਨ ਹੋ ਗਏ ਮੈਂ ਤੇ ਉਲਝੀ ਪਈ ਆਂ। ਪਹਿਲਾਂ ਤਾਂ ਬਾਪੂ ਗਮਦੂਰ ਦੀਆਂ ਬੱਕਰੀਆਂ ਨੇ ਉਲਝਾ ਰੱਖਿਆ ਸੀ ਮੈਨੂੰ। ਆ ਪਿੰਡ 'ਚ ਫੇਰ ਹੀ ਪਾਇਆ ਆਵਾਂਗੀ, ਕੋਈ ਚਾਰ ਪੈਸੇ ਬਣ ਜਾਣਗੇ। ਤੇ ਸਮਾਨ ਰੱਖ ਦੇ ਮੇਰਾ ਸਾਰਾ, ਤੇ ਮੈਂ ਬਿੱਕਰ ਵਿਚੋਲੇ ਨੂੰ ਫੋਨ ਕਰ ਲਵਾਂ।
ਠੀਕ ਹੈ ਭੈਣੇ, ਰੱਖ ਦਿੰਨੀ ਆ। ਚਾਹ ਬਣਾ ਲਿਆਵਾਂ?
ਚਾਹ ਤੇ ਰਹਿਣ ਦੇ, ਆ ਬਿੱਕਰ ਵਿਚੋਲਾ ਆਏਗਾ ਨਾ, ਉਹਦੀ ਪੀ ਲਵਾਂਗੇ ਆਪਾਂ। ਮੈਂ ਫੋਨ ਕਰਾਂ ਬਿੱਕਰ ਵਿਚੋਲੇ ਨੂੰ।
ਨਹੀਂ ਤਾਰੋ ਨੇ ਕੀ ਕਿਵੇਂ ਫੋਨ ਕੀਤਾ, ਇੰਨੇ ਛੇਤੀ ਬੁਲਾਇਆ, ਕਹਿੰਦੀ ਆ ਜਾ ਛੇਤੀ। ਹੁਣ ਦੇਖਦੇ ਆ ਜਾ ਕੇ ਭਾਈ ਕੀ ਬਣਦਾ। ਪਤਾ ਨਹੀਂ ਕੀ ਸੱਪ ਕੱਢੂ ਤਾਰੋ, ਅਕੇ ਆ ਜਾ ਛੇਤੀ, ਕਿਤੇ ਹੋਰ ਹੀ ਨਾ ਪੰਗਾ ਪੈ ਜੇ ਕਿਤੇ। ਚੱਲ ਦੇਖਦੇ ਆ। ਭਾਈ ਤਾਰੋ ਘਰੀ ਆ ਭਾਈ?
ਆ ਜਾ ਆ ਜਾ ਬਾਈ, ਲੰਘਿਆ, ਮੈਂ ਤੇ ਘਰੇ ਹੀ ਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਈ। ਹਾਂ ਵਧੀਆ ਭਾਈ, ਤੁਸੀਂ ਦੱਸੋ ਠੀਕ ਹੋ?
ਮੈਂ ਤੇ ਠੀਕ ਐ, ਆ ਹੁਣੇ ਆ ਕੇ ਬੈਠੀ ਆ ਮੈਂ ਵੀ ਘਰੇ।
ਹੋਰ ਮੈਂ ਆਖਿਆ ਪਤਾ ਨਹੀਂ ਕੀ ਗੱਲ ਹੈ, ਮੈਂ ਤਾਂ ਭੱਜਿਆ ਭੱਜਿਆ ਆਇਆ ਜਦੋਂ ਫੋਨ ਕੀਤਾ।
ਬਾਈ ਵਧੀਆ ਕੀਤਾ ਤੂੰ ਜਲਦੀ ਆ ਗਿਆ, ਆਪਾਂ ਮਸਲਾ ਵੀ ਤੇ ਜਲਦੀ ਹੱਲ ਕਰਨਾ ਹੈ ਨਾ।
ਹਾਂ, ਤੇ ਘਰ ਦਾ ਹੱਲ ਕੀਤਾ ਫਿਰ ਬਾਈ?
ਘਰ ਦਾ ਹੱਲ ਤੇ ਹੋ ਗਿਆ। ਉਹ ਤੇ ਪ੍ਰੇਮ ਬਾਈ ਚੰਗਾ ਹੀ ਬੜਾ ਏ ਵਿਚਾਰਾ, ਉਹਨੇ ਤੇ ਪੂਰੀ ਹਾਮੀ ਭਰਤੀ, ਮੇਰਾ ਫਿਕਰ ਮਟਾਤਾ।
ਅੱਛਾ, ਚੱਲ ਆਹ ਤਾਂ ਬੜਾ ਵਧੀਆ ਹੋਇਆ। ਉਹਨੂੰ ਪਤਾ ਤਾਂ ਹੈਗਾ ਉਹ ਬੁੜੀ ਜੀ ਦਾ ਹੈ, ਇੱਕ ਉਹ ਮੁੰਡਾ ਆ, ਰੋਜ਼ ਧਮਕੀਆਂ ਦਵਾਉਂਦੇ ਆ ਕਿਤੇ ਦਾ।
ਕੀ ਕਹਿੰਦੀ ਏ
ਜੱਗੇ ਜੱਗਾ ਕੌਣ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕੀ ਰਿਸ਼ਤੇਦਾਰੀ ਉਹਨਾਂ ਨਾਲ ਆ।
ਇਹ ਜੱਗ? ਇਹ ਜੱਗਾ ਵੀ ਬੜਾ ਗੰਦਾ ਬੰਦਾ ਏ, ਇਹ ਬਦਮਾਸ਼ ਏ ਇੱਥੋਂ ਦਾ। ਉਹ ਤੇ ਬਾਪੂ ਗੁਰਮੁਖ ਦੇ ਖਿਲਾਫ ਏ। ਬਾਪੂ ਗੁਰਮੁਖ ਨੇ ਉਹਦੇ ਪਿਓ ਦੇ ਖਿਲਾਫ ਗਵਾਹੀ ਦੇ ਦਿੱਤੀ ਸੀ।
ਅੱਛਾ, ਉਹ ਕਿਵੇਂ?
ਉਹ ਬਸ ਉਹ ਜਿਹੜਾ ਉਹਦਾ ਪਿਓ ਸੀ ਨਾ ਜੱਗੇ ਦਾ, ਉਹ ਬੜਾ ਘਟੀਆ ਬੰਦਾ ਸੀ।
ਹਾਂ,
ਇਹ ਸੱਥ ਦੇ ਵਿੱਚ ਕਿਸੇ ਕੁੜੀ ਕਾੜੀ ਨੂੰ ਕੁਝ ਕਹਿ ਤਾਂ ਹੋਏਗਾ, ਧੀਆਂ ਭੈਣਾਂ ਦੀ ਇੱਜ਼ਤ ਤੇ ਕਰਦੇ ਨਹੀਂ ਲੋਕ,
ਅੱਛਾ, ਫਿਰ ਤਾਂ ਸਾਰੇ ਇੱਕੋ ਜਿਹੇ ਆ ਭਾਈ, ਉਧਰੋਂ ਮੁੰਡਾ ਆ, ਉਧਰੋਂ ਬੁੜੀ ਜੀ, ਤੀਜਾ ਉਹ ਜੱਗਾ ਰਲਾ ਰੱਖਿਆ ਨਾਲ।
ਸਾਰੇ ਇੱਕੋ ਜਿਹੇ। ਬਸ ਵੀਰੇ ਕੀ ਪੁੱਛਦਾ ਏ, ਇਹਨਾਂ ਤੇ ਗੱਲ ਹੀ ਨਾ ਛੇੜ। ਤੇ ਹੁਣ ਬਾਪੂ ਗੁਰਮੁਖ ਨਾਲ ਦੁਸ਼ਮਣੀ ਪਾ ਰੱਖੀ ਏ ਜੱਗੇ ਨੇ।
ਅੱਛਾ,
ਇਹ ਜੱਗੇ ਦਾ ਵੀ ਮੈਂ ਕਦੇ ਕਰਾਂਗੀ ਹੱਲ, ਇਹਦਾ ਵੀ ਕੰਡਾ ਮੈਨੂੰ ਕੱਢਣਾ ਪਏਗਾ। ਪਹਿਲਾਂ ਨਾ ਵਿਚਾਰੀ ਵੀਰਾਂ ਦਾ ਹੱਲ ਹੋ ਜੇ ਕੋਈ।
ਉਹ ਇਹੀ ਤਾਂ ਗੱਲ ਹੈ। ਤੇ ਘਰ ਘੁਰ ਕਿੱਥੇ ਦੇਖਿਆ ਫਿਰ?
ਇਹ ਨਾਲਲਾ ਪਿੰਡ ਏ, ਉੱਥੇ ਸਾਡੇ ਕਬੀਲੇ ਦੇ ਬੰਦੇ ਰਹਿੰਦੇ ਨੇ, ਉਹਨਾਂ ਦੇ ਰਾਹੀਂ ਮੈਂ ਪਤਾ ਪੁਤਾ ਕੀਤਾ ਸੀ, ਪਰ ਉਹ ਬੰਦੇ ਚੰਗੇ ਜਿਨ੍ਹਾਂ ਦਾ ਘਰ ਮਿਲਿਆ ਏ।
ਹਾਂ,
ਕਹਿੰਦਾ ਕੋਈ ਗੱਲ ਨਹੀਂ ਭੈਣੇ, ਜਦੋਂ ਮਰਜ਼ੀ ਤੁਸੀਂ ਇੱਥੇ ਦੇਖ ਦਿਖਾਈ ਕਰ ਲਿਓ ਜੇ।
ਅੱਛਾ,
ਮੈਂ ਤੇ ਬਾਈ ਉਹਨੂੰ ਇਹ ਵੀ ਕਹਿ ਦਿੱਤਾ ਬਾਈ ਨੂੰ ਕਿ ਮੈਂ ਨਹੀਂ ਨਾਲ ਆ ਸਕਾਂਗੀ, ਮੈਨੂੰ ਤੇ ਵੀਰਾਂ ਦੀ ਸੱਸ ਜਾਣਦੀ ਏ, ਮੇਰਾ ਤਾਂ ਉਹਦੇ ਨਾਲ ਪੰਗਾ ਪੈ ਗਿਆ ਸੀ, ਮੈਂ ਘਰੇ ਚਲੀ ਗਈ ਸੀ, ਤੇ ਤੁਹਾਨੂੰ ਜਾਣਾ ਪਏਗਾ। ਮੈਂ ਤੇ ਕਹਿਤਾ, ਮੈਂ ਕਿਹਾ ਬਿੱਕਰ ਵਿਚੋਲਾ ਆਏਗਾ ਨਾਲ।
ਉਹਦਾ ਕੋਈ ਨਾ ਭਾਈ ਤਾਰੋ, ਜਦੋਂ ਹੁਣ ਆਪਾਂ ਐਡਾ ਵੱਡਾ ਕੰਮ ਵਿੱਢ ਰੱਖਿਆ ਹਨਾ, ਉਤੋਂ ਕੁੜੀ ਦਾ ਕੰਮ ਹੈ, ਉਹ ਤਾਂ ਜਾਣਾ ਹੀ ਪਊਗਾ ਹੁਣ ਘਰੇ। ਕੋਈ ਗੱਲ ਨਹੀਂ, ਮੈਂ ਜਾ ਆਉਂਗਾ। ਪਰ ਮੈਨੂੰ ਐਂ ਦੱਸ, ਬੰਦੇ ਤਾਂ ਠੀਕ ਆ ਉਹ?
ਬੰਦੇ ਤੇ ਬਾਈ ਬੜੇ ਚੰਗੇ ਨੇ, ਨਾਲੇ ਉਹਨਾਂ ਦੇ ਤਾਂ ਕੋਈ ਹੋਰ ਰਹਿੰਦਾ ਹੀ ਨਹੀਂ ਘਰ ਦੇ ਵਿੱਚ, ਉਹ ਤੇ ਉਹਦੇ ਘਰ ਵਾਲੀ ਹੈ, ਬੱਚੇ ਤੇ ਉਹਨਾਂ ਦੇ ਬਾਹਰਲੇ ਮੁਲਕ 'ਚ ਗਏ ਹੋਏ ਨੇ।
ਅੱਛਾ,
ਬੰਦਾ ਤੇ ਬੜਾ ਚੰਗਾ ਏ ਵਿਚਾਰਾ, ਪੂਰੀ ਹਾਮੀ ਭਰੀ ਏ ਉਹਨੇ।
ਨਹੀਂ ਭਲਾ ਕੀ ਨਾਮ ਉਹਨਾਂ ਦਾ?
ਉਹ ਪ੍ਰੇਮ ਚੱਕੀ ਵਾਲਾ।
ਅੱਛਾ ਅੱਛਾ, ਉਹ ਉਹਨਾਂ ਦਾ ਮੈਂ ਚੰਗੀ ਤਰ੍ਹਾਂ ਜਾਣਦਾ ਭਾਈ।
ਲੈ ਤਾਂ ਵਧੀਆ ਹੋਇਆ ਬਾਈ ਜੇ ਤੂੰ ਜਾਣਦਾ ਏ।
ਹੋਰ ਚੱਲ ਉਹਨਾਂ ਦੇ ਤਾਂ ਮੈਂ ਜਾ ਆਉਂਗਾ, ਨਾਲੇ ਬੰਦੇ ਵੀ ਠੀਕ ਆ ਉਹ।
ਨਹੀਂ ਬੰਦੇ ਤਾਂ ਬੜੇ ਚੰਗੇ ਨੇ, ਵਿਚਾਰੇ ਨੇ ਬੜਾ ਆਦਰ ਮਾਨ ਕੀਤਾ ਮੇਰਾ ਘਰੇ ਗਈ।
ਗੱਲ ਆਇਆ ਭਾਈ ਤਾਰੋ, ਇਹ ਘਰ ਚੱਲ ਵਧੀਆ ਲੱਭ ਲਿਆ, ਕੋਈ ਹੋਰ ਹੁੰਦਾ ਤਾਂ ਪੰਗਾ ਪੈ ਜਾਂਦਾ, ਆਪਣੇ ਜਿਹੜੀਆਂ ਸਕੀਮਾਂ ਤੇ ਸਾਰੇ ਤੇ ਪਾਣੀ ਫਿਰ ਜਾਂਦਾ।
ਨਹੀਂ ਨਹੀਂ ਮੈਂ ਉਹਨੂੰ ਕਹਿ ਕੇ ਵੀ ਆਈ ਹਾਂ, ਮੈਂ ਕਿਹਾ ਇਹ ਗੱਲ ਤੂੰ ਕਿਸੇ ਕੋਲੇ ਕਰਨੀ ਨਹੀਂ।
ਹੂੰ ਹੂੰ ਨਾ ਉਹ ਤਾਂ ਬੰਦਾ ਠੀਕ ਹੈ, ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ, ਨਾਲੇ ਤਾਂ ਵਧੀਆ ਹੋਇਆ ਜਿਹੜਾ ਉਹਦਾ ਘਰ ਭਾਲ ਲਿਆ ਤੂੰ।
ਕਹਿੰਦਾ ਭੈਣੇ ਮੈਂ ਨਹੀਂ ਕਿਸੇ ਕੋਲੇ ਗੱਲ ਕਰਦਾ। ਚੱਲ ਆਹ ਤਾਂ ਵਧੀਆ ਹੋਇਆ, ਤੁਸੀਂ ਜਾਣਦੇ ਹੋ ਇੱਕ ਦੂਸਰੇ ਨੂੰ ਤੇ ਹੋਰ ਵੀ ਸੌਖਾ ਹੋ ਗਿਆ ਏ।
ਹਾਂ, ਹੋਰ ਚੱਲ ਮੈਂ ਜਾ ਆਉਂਗਾ। ਮੈਂ ਤਾਂ ਬੁੜੀ ਦਾ ਸੀ ਇੱਕ ਉਹ ਮੁੰਡੇ ਦਾ ਹੈਂ, ਤੀਜੇ ਦਿਨ ਕਿਤੇ ਉਹ ਫੋਨ ਕਰ ਲੈਂਦੇ, ਕਿਤੇ ਰਾਹ 'ਚ ਘੇਰ ਕੇ ਉਹ ਕਹਿ ਦਿੰਦਾ। ਮੈਂ ਮੈਂ ਕੋਈ ਨਾ ਭਾਈ ਤੁਸੀਂ ਟਿਕ ਜਾਓ ਦੋ ਚਾਰ ਦਿਨ, ਆਪਾਂ ਹੱਲ ਕਰ ਲਾਂਗੇ।
ਚੱਲ ਕੋਈ ਨਹੀਂ ਬਾਈ, ਹੁਣ ਤੇ ਆਪਣਾ ਮਸਲਾ ਹੱਲ ਹੋ ਹੀ ਜਾਣਾ ਏ। ਆਪਾਂ ਨੂੰ ਘਰ ਦਾ ਹੀ ਸੀ ਘਰ ਮਿਲ ਗਿਆ ਏ, ਆਪਾਂ ਮੀਨਾ ਦੀ ਦੇਖ ਦਿਖਾਈ ਕਰਾ ਦੇਣੀ ਏ, ਐਨੇ ਬੁੜੀ ਟਿਕ ਜਾਏਗੀ, ਐਨੇ ਨੂੰ ਆਪਾਂ ਵੀਰਾ ਦਾ ਕੋਈ ਮਸਲਾ ਹੱਲ ਕਰ ਦੇਵਾਂਗੇ ਵਿਚਾਰੀ ਦਾ।
ਹੂੰ, ਸਹੀ ਗੱਲ ਹੈ। ਹੋਰ ਇਸੇ ਦੀ ਔਖਾ ਭਾਈ, ਹੋਰ ਤਾਂ ਕੋਈ ਗੱਲ ਨਹੀਂ।
ਏ ਮੀਨਾ, ਆ ਪਾਣੀ ਲੈ ਕੇ ਆ ਬਾਈ ਵਾਸਤੇ।
ਹੋਰ ਤਾਂ ਭਾਈ ਠੀਕ ਰਹਿੰਦੇ ਹੋ?
ਬਸ ਠੀਕ ਹੈ ਬਾਈ।
ਬਾਪੂ ਜੀ ਕਿਵੇਂ ਐ?
ਬਸ ਠੀਕ ਹੈ ਬਾਬੂ ਜੀ, ਤੁਹਾਨੂੰ ਪਤਾ ਹੀ ਹੈ ਵੱਡਾ ਸਰੀਰ ਹੈ, ਕਦੇ ਕੁਝ ਕਦੇ ਕੁਝ, ਐਂ ਬਿਮਾਰ ਠਿਮਾਰ ਰਹਿੰਦੇ ਨੇ।
ਹੂੰ ਹੋਰ ਔਖਾ ਹੈ, ਤੁਸੀਂ ਵੀ ਇੱਕ ਕਿਤੇ ਇੱਧਰ ਕਿਤੇ ਇੱਧਰ, ਤੁਹਾਨੂੰ ਹਨਾ ਸਾਰੇ ਪਾਸੇ ਜਾਣਾ ਪੈਂਦਾ ਹੈ।
ਇਹ ਕੀ ਕਰਾਂ ਬਾਈ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਦਿਲ ਦਿਮਾਗ ਹੀ ਹੋ ਜਾਏ, ਕਿਸੇ ਦਾ ਦੁੱਖ ਵੇਖਿਆ ਨਹੀਂ ਜਾਂਦਾ ਮੇਰੇ ਤੋਂ। ਆ ਜਿੰਨਾ ਚਿਰ ਵੀਰਾਂ ਦਾ ਮਸਲਾ ਨਹੀਂ ਹੱਲ ਹੁੰਦਾ, ਮੈਨੂੰ ਕੁਝ ਨਹੀਂ ਸੁੱਝਦਾ ਪਿਆ।
ਬਾਕੀ ਬਾਈ ਤਾਰੋ, ਹੁਣ ਇਹਦੇ punjabi ਸੂਟ ਸਾਟ ਪਵਾ ਕੇ ਇਹਨੂੰ ਚੰਗੀ ਤਰ੍ਹਾਂ ਵਧੀਆ ਬੋਲੀ ਸਿਖਾਈ ਭਾਈ। ਹੈਂ, ਹੁਣ ਤਾਂ ਗੱਲ ਰਹਿ ਗਈ ਇਹ ਤੇ, ਕਿਤੇ ਕੱਲ ਨੂੰ ਪੰਗਾ ਪੈ ਜੇ ਉੱਥੇ।
ਇਹ ਕੋਈ ਗੱਲ ਨਹੀਂ ਬਾਈ, ਮੈਂ ਇਹਨੂੰ punjabi ਸਿਖਾ ਦੇਵਾਂਗੀ, ਥੋੜੀ ਥੋੜੀ ਤੇ ਬੋਲਣ ਲੱਗ ਹੀ ਗਈ।
ਹੂੰ ਹਾਂ
ਸੂਟ ਤੇ ਮੈਂ ਇਹਦਾ ਸਪੈਸ਼ਲ ਬਣਾ ਕੇ ਰੱਖਿਆ ਹੋਇਆ, ਬੜਾ ਸੋਹਣਾ ਸੂਟ ਬਣਾਇਆ ਭੰਗੂ ਟੇਲਰ ਨੇ।
ਹਾਂ, ਉਹ ਤਾਂ ਬਣਾ ਲਿਆ ਸੀ ਤੂੰ ਹਨਾ ਭਾਈ।
ਏ ਮੀਨਾ, ਇਹ ਤੂੰ ਬਰਤਨ ਸਾਫ਼ ਕਰ ਲੈ, ਫਿਰ ਬਾਈ ਵਾਸਤੇ ਨਾ ਚਾਹ ਧਰ ਦੀ ਤੂੰ।
ਠੀਕ ਹੈ ਬਹਿਨਾ, ਕਰ ਲੈਨੀ ਆ।
ਇਹ ਜਲਦੀ ਕਰੀ ਥੋੜਾ।
ਉਹ ਨਹੀਂ ਨਹੀਂ ਭਾਈ ਤਾਰੋ, ਚਾਹ ਨਹੀਂ ਪੀਂਦਾ ਮੈਂ।
ਉਹ ਬਾਈ ਪੀ ਲੈਂਦਾ ਘੁੱਟ ਚਾਹ ਦੇ।
ਮੈਂ ਤਾਂ ਬਾਹਲੇ ਵਾਰੀ ਪੀ ਲਈ ਭਾਈ, ਮੇਰਾ ਤਾਂ ਤੇਜ਼ਾਬ ਬਣਿਆ ਪਿਆ।
ਚੱਲ ਮਰਜ਼ੀ।
ਹੁਣ ਆਹ ਕੰਮ ਹੋ ਜਾ ਆਪਣਾ, ਚਾਹ ਤੋਂ ਵੀ ਵੱਡਾ ਹੈਗਾ।
ਹਾਂ ਬਾਈ, ਮੈਂ ਤੇ ਆਪ ਕਹਿਨੀ ਐ ਇਹ ਮਸਲਾ ਹੱਲ ਹੋ ਜਾਵੇ।
ਹਾਂ
ਵੈਸੇ ਤੇ ਨਾ ਉਹ ਬਾਈ ਬੜਾ ਚੰਗਾ ਏ ਪ੍ਰੇਮ ਚੱਕੀ
ਉਹੀ ਹੈ ਭਾਈ, ਉਹ ਰਾਪਰ ਵਾਲਾ ਕਿਤੇ ਮੈਂ ਹੋਰ ਹੀ ਪੱਕ ਜਾ ਕਿਤੇ।
ਆ ਲਾਗਲੇ ਪਿੰਡ ਰਾਪੁਰ ਪ੍ਰੇਮ ਬਾਈ।
ਹਾਂ, ਉਹਨਾਂ ਦੇ ਤਾਂ ਆਪਣੇ ਮੇਰੇ ਬਾਪੂ ਹੋਰੀ ਭਾਉਂਦੇ ਰਹੇ ਆ, ਬਹੁਤ ਪੁਰਾਣੇ ਆਟਾ ਉਟਾ ਉਹਨਾਂ ਦੇ, ਉਹਨਾਂ ਚੰਗੀ ਤਰ੍ਹਾਂ ਜਾਣਦੇ ਆ।
ਚੱਲ ਇਹ ਤੇ ਵਧੀਆ ਹੋਇਆ ਤੁਸੀਂ ਜਾਣਦੇ ਹੋ।
ਹਾਂ
ਬਾਈ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਜਦੋਂ ਦੇਖ ਦਿਖਾਈ ਹੋ ਜਾਏਗੀ ਨਾ ਮੀਨਾ ਦੀ, ਪ੍ਰੇਮ ਬਾਈ ਦਾ ਘਰ ਏ ਖੁੱਲਾ ਡੁੱਲਾ ਵੱਡਾ ਘਰ ਏ, ਬੁੜੀ ਤੇ ਜੱਟ ਦੇਣੇ ਹਾਂ ਕਰ ਦੇਗੀ, ਫਿਰ ਤੇ ਉਹ ਵਿਆਹ ਵੀ ਜਲਦੀ ਮੰਗੇਗੀ ਲਾਲਚ ਦੀ ਮਾਰੀ, ਤੇ ਤੂੰ ਉਹਨੂੰ ਰੋਕ ਕੇ ਰੱਖਣਾ ਏ।
ਹੂੰ ਹਾਂ, ਇਹ ਤਾਂ ਗੱਲ ਸਹੀ ਹੈ ਭਾਈ। ਹੂੰ ਨਾ ਨਾ ਭਾਈ, ਜੇ ਆ ਉਹ ਵਿਆਹ ਹੋ ਗਿਆ ਫਿਰ ਤਾਂ ਕੰਮ ਹੀ ਖਰਾਬ ਹੋ ਜੂ ਸਾਰਾ।
ਰੋਈ ਤੇ ਮੈਂ ਕਹਿਣੀ
ਉਹਨੂੰ ਤਾਂ ਮੈਂ ਆਪੇ ਉਲਝਾ ਉਲਝੂਲ ਲੂੰਗਾ। ਨਾਲੇ ਆਪਾਂ ਐਂ ਕਰਾਂਗੇ, ਇਹਨਾਂ ਨੰਬਰ ਨੰਬਰ ਦੇ ਦਾਂਗੇ ਇੱਕ ਦੂਜੇ ਦੇ, ਆਪੇ ਦੋ ਚਾਰ ਦਿਨ ਗੱਲਾਂ ਕਰ ਲੈਣਗੇ, ਕੋਈ ਗੱਲ ਨਹੀਂ, ਆਪਾਂ ਉਲਝਾ ਲਾਂਗੇ ਇੰਨੇ ਚ।
ਆ, ਮੀਨਾ ਦਾ ਨੰਬਰ ਦੇ ਦਿਓ ਜੇ ਮੁੰਡੇ ਨੂੰ, ਇਹ ਗੱਲਾਂ ਗੁੱਲਾਂ ਕਰਦੇ ਰਹਿਣਗੇ, ਆਪਾਂ ਟਾਲੀ ਰੱਖਾਂਗੇ, ਐਨੇ ਨੂੰ ਆਪਣਾ ਮਸਲਾ ਹੱਲ ਹੋ ਜਾਏਗਾ।
ਹਾਂ ਸਹੀ ਗੱਲ ਆ ਭਾਈ। ਹਾਂ, ਉਹ ਤਾਂ ਰੋਕਣੀ ਤਾਂ ਪਊ ਬੜੀ, ਕੋਈ ਗੱਲ ਨਹੀਂ।
ਮੈਂ ਸਰਪੰਚ ਕੋਲੇ ਵੀ ਜਾ ਕੇ ਆਵਾਂਗੀ, ਸਰਪੰਚ ਹੈ ਨਾ ਉਹਦਾ ਸੀਰੀ ਹੈ ਇੰਦਰ, ਆ ਇੰਦਰ ਨਾਲ ਤੇ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ।
ਹਾਂ ਹਾਂ
ਇਹ ਬਾਬੂ ਜੀ ਨੇ ਵੀ ਜਾਣਾ ਹੈ ਸਰਪੰਚ ਕੋਲੇ, ਤੇ ਫਿਰ ਦੇਖਦੇ ਹਾਂ ਜੇ ਕੋਈ ਮਸਲਾ ਹੱਲ ਸਰਪੰਚ ਕਰੇਗਾ ਤੇ ਕਰੇਗਾ, ਨਹੀਂ ਆਪਾਂ ਤਾਂ ਕਰਾਂਗੇ ਫਿਰ,
ਅੱਛਾ ਠੀਕ ਹੈ, ਚੱਲ ਚੰਗੇ ਹੋਊ ਭਾਈ ਜੋ ਵੀ ਹੋਊਗਾ।
ਹੋਏਗਾ ਤੇ ਚੰਗਾ ਹੀ।
ਆਹ ਤਾਂ ਬੜਾ ਵੱਡਾ ਬੋਝ ਸੀ ਭਾਈ ਸਿਰ ਤੇ ਜਿਹੜਾ ਲੈ ਗਿਆ ਹੁਣ।
ਇਹ ਤੇ ਬਾਈ ਪੁੰਨ ਦਾ ਕੰਮ ਹੈ, ਤੁਹਾਨੂੰ ਵੀ ਬੜਾ ਪੁੰਨ ਲੱਗੇਗਾ ਸੱਚੀ।
ਹੋਰ ਉਹ ਮੈਨੂੰ ਤਾਂ ਉਹ ਕੁੜੀ ਤੇ ਬਹੁਤ ਤਰਸ ਆਉਂਦਾ ਵਿਚਾਰੀ ਤੇ।
ਮੈਨੂੰ ਤੇ ਆਪ ਆਉਂਦਾ ਬਾਪੂ ਗੁਰਮੁਖ ਵਿਚਾਰਾ ਦੇਖਿਆ ਨਹੀਂ ਜਾਂਦਾ ਮੇਰੇ ਤੋਂ ਰੋਂਦਾ।
ਸਹੀ ਗੱਲ ਆ ਭਾਈ।
ਚੱਲ ਠੀਕ ਹੈ, ਹੁਣ ਬਾਈ ਪ੍ਰੇਮ ਵੱਲੋਂ ਤੇ ਗੱਲ ਪੱਕੀ ਹੈ,
ਤੇ ਹੁਣ ਭਾਈ ਮੈਂ ਜਾਇਆ ਵਾਂ ਫਿਰ ਉਹਨਾਂ ਦੇ ਘਰੇ।
ਤੂੰ ਜਾਇਆ ਬਾਈ, ਬੇਫਿਕਰ ਹੋ ਕੇ ਜਾਇਆ।
ਚੱਲ ਠੀਕ ਆ ਭਾਈ, ਯਾਰ ਜਾਂਦਾ ਮੈਂ।
ਠੀਕ ਹੈ ਬਾਈ,
ਚੰਗਾ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਿਉਂਦਾ ਵਸਦਾ ਰਵੇ ਵਿਚਾਰਾ, ਕਿੰਨਾ ਚੰਗਾ ਬੰਦਾ ਹੈ। ਨਹੀਂ ਤੇ ਅਗਲਾ ਸੋਚਦਾ ਏ ਮੈਨੂੰ ਤੇ ਪੈਸੇ ਮਿਲ ਰਹੇ, ਮੈਂ ਰਿਸ਼ਤਾ ਕਰਾ ਕੇ ਪਰੇ ਹੋਵਾਂ, ਐਨੀ ਬਕਾਈ ਕੌਣ ਮਾਰਦਾ ਏ ਕਿਸੇ ਪਿੱਛੇ। ਭਗਵਾਨ ਇਹਦਾ ਭਲਾ ਕਰੇ।